ਥੋੜਾ ਆਪਣਾ ਰਿਪੋਰਟਰ ਸੌਰਨਜੀਤ ਸਿੰਘ ਅੱਜ ਇਸ ਖਾਸ ਮੁੱਦੇ ਤੇ ਤੁਹਾਡੇ ਨਾਲ ਹਾਜ਼ਰ ਹੋਇਆ ਪਹਿਲਾਂ ਇੱਕ ਗੱਲ ਕਰ ਲੈਣੇ ਆ ਸਾਹਨੇਵਾਲ ਦੀ ਸਾਹਨੇਵਾਲ ਦੀ ਜਿਹੜੀ ਪਛਾਣ ਆ ਸਾਹਨੇਵਾਲ ਚੌਂਕ ਦੇ ਵਿੱਚ ਮੇਨ ਬਣੇ ਹੋਏ ਗੇਟ ਦੀ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਜਿਹੜਾ ਕਿ ਸਾਹਨੇਵਾਲ ਚੌਂਕ ਦੇ ਵਿੱਚ ਮੇਨ ਗੇਟ ਬਣਿਆ ਜੋ ਕਿ ਬਹੁਤ ਵਧੀਆ ਦੇਖ ਸੀਗਾ ਕਿ ਜੋ ਜੋ ਵੀ ਲੋਕ ਬਾਹਰੋਂ ਆਉਂਦੇ ਜਾਂਦੇ ਸੀ ਤਾਂ ਜਿਹੜੋ ਸਾਹਨੇਵਾਲ ਦੀ ਜਿਹੜੀ ਪਛਾਣ ਜਾਂ ਸਾਹਨੇਵਾਲ ਦੀ ਦੁਸਤ ਸੀਗਾ ਗੇਟ ਨੂੰ ਦੇਖ ਕੇ ਜਿਹੜੇ ਉੱਤਰਦੇ ਸੀ ਪਰ ਉਹ ਗੇਟ ਆ ਜਿਹੜਾ ਕਾਫੀ ਵੱਡੇ ਟਰਾਲੀਆਂ ਦੇ ਨਾਲ ਵੱਜ ਕੇ ਜਿਹੜਾ ਕਿ ਕਾਫੀ ਮਤਲਬ ਟੁੱਟ ਵੀ ਗਿਆ ਸੀ ਉਤਾਰਾਦ ਵਾਲਾ ਮਤਲਬ ਐਸਾ ਚਾਹ ਹੋਇਆ ਸੀ ਪਰ ਨਵਾਂ ਗੇਟ ਜਿਹੜੇ ਸਾਰੀ ਕਿਤੇ ਗਏ ਸੀ ਪਿਛਲੇ ਸਾਲ ਇੱਕ ਸਾਲ ਤਕਰੀਬਨ ਹੁਣ ਤੇ ਆ ਰਹਿਆ ਵਾ ਤਸਵੀਰਾਂ ਵੀ ਤੁਹਾਨੂੰ ਦਿਖਾ ਦਨਾ ਵਾ ਪਿਛਲੇ ਜਿਹੜੇ ਨਵੇਂ ਬਣੇ ਗੇਟ ਦੀਆਂ ਜਿਹੜਾ ਕਿ ਤਕਰੀਬਨ ਅੱਜ 11 ਮਹੀਨੇ ਗੇਟ ਨੂੰ ਬਣੇ ਹੋਏ ਹੋਏ ਨੇ ਜਿਹੜੇ ਉਸ ਗੇਟ ਵਿੱਚ ਤਰੇੜਾ ਵੀ ਕਾਫੀ ਆ ਗਈਆਂ ਔਰ ਕਾਫੀ ਜਿਹੜਾ ਗੇਟ ਆ ਉਹ ਮਤਲਬ ਨਜ਼ਰ ਆ ਰਿਹਾ ਕਿ ਟੁੱਟਦਾ ਨਜ਼ਰ ਆ ਰਿਹਾ ਵਾ ਤੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਗੇਟ ਆ ਜਿਹੜਾ ਪਹਿਲੀ ਤਰ੍ਹਾਂ ਕੋਈ ਵੱਖਰਾ ਹੀ ਬਣਾਇਆ ਗਿਆ ਕੁਝ ਅਧਿਕਾਰੀਆਂ ਲੋਕ ਖੜੇ ਨੇ ਆਪਾਰ ਨੰਦਪੁਰ ਵੀ ਵਿਚਕਾਰ ਨੇ ਮਜੀਦ ਨੇ ਕਾਰ ਕੀ ਕੀ ਕਹਿਣਾ ਚਾਹੂੰਗਾ ਜਿਹੜਾ ਗੇਟ ਬਣਾਇਆ ਗਿਆ ਵਾ ਮਤਲਬ ਕਿਸ ਤਰ੍ਹਾਂ ਦੀ ਉਸਾਰੀ ਲਈ ਇਹ ਕੋਈ ਜਿਹੜਾ ਗੇਟ ਬਣਿਆ ਇਹਦੀ ਉਸਾਰੀ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਨੇ ਕਮੀਆਂ ਇਸ ਤਰ੍ਹਾਂ ਨੇ ਜਿਹੜਾ ਪਹਿਲਾ ਗੇਟ ਸੀ ਤਕਰੀਬਨ 50-52 ਸਾਲੋਂ ਖੜਾ ਰਿਹਾ ਉਹਨੂੰ ਪਿੱਛੇ ਕਰਨ ਦੀ ਜ਼ਰੂਰਤ ਇਹ ਐਕਜ਼ਿਟ ਟ੍ਰੈਫਿਕ ਪਹਿਲਾਂ ਘੱਟ ਸੀ 50-52 ਸਾਲ ਪਹਿਲਾਂ ਅੱਜ ਤੋਂ ਹੁਣ ਟ੍ਰੈਫਿਕ ਦਾ ਵਧਣ ਕਰਕੇ ਉਹ ਗੇਟ ਥੋੜੇ ਜਿਹਾ ਮਤਲਬ ਇੱਕ ਟ੍ਰ ਚਲੋ ਗੇਟ ਪਿੱਛੇ ਕਰਨ ਦੀ ਸਕੀਮ ਇਹ ਸੀ ਵੀ ਗੇਟ ਪਿੱਛੇ ਕਰਦੇ ਆ ਜਿਆਦਾ ਨਹੀਂ ਬਤਵਤ 50 60 70 ਮੀਟਰ ਪਿੱਛੇ ਹੋਣਾ ਪਹਿਲੇ ਗੇਟ ਲਾ ਲਓ ਪਰ ਜੋ ਇਹਦਾ ਮਟੀਰੀਅਲ ਯੂਜ਼ ਕੀਤਾ ਗਿਆ ਦੇ ਵਿੱਚ ਆ ਤੁਸੀਂ ਆਪ ਉੱਪਰ ਤੱਕ ਦੇਖੋ ਇਹਦੀਆਂ ਤੇੜਾਂ ਮਤਲਬ 11 ਮਹੀਨੇ ਵਿੱਚ ਦੇ ਤੇੜਾਂ ਆ ਗਈਆਂ ਜਿਹੜਾ ਪਹਿਲਾ ਪੁਰ ਪਹਿਲਾ ਗੇਟ 50 52 ਸਾਲ ਖੜਾ ਰਿਹਾ ਇਹਨੇ ਇੱਕ ਸਾਲ ਵੀ ਨਹੀਂ ਕੱਟਿਆ ਇਸ ਗੱਲ ਦਾ ਅਸੀਂ ਇਹ ਚਾਹੁੰਦੇ ਆ ਵੀ ਕਿ ਕਦੇ ਵੀ ਇਹ ਡਕਟਰ ਬੈਂਸ ਸਾਹਿਬ ਦਾ ਆਉਣ ਵਾਲੇ ਰਾਹਗੀਰਾਂ ਦੀ ਕਿਸੇ ਕਿਸੇ ਵੀ ਵੱਡੇ ਹਾਦਸੇ ਦਾ ਕਦੇ ਕਾਰਨ ਨਾ ਬਣ ਸਕਦਾ ਔਰ ਦੂਸਰੀ ਪੱਟੀ ਗੱਲ ਹੈ ਇਹ ਜਿਹੜਾ ਗੇਟ ਆ ਇਹ ਗੇਟ ਨੂੰ ਗੋਬਿੰਦ ਸਿੰਘ ਮਾਰਕਸ ਅਸਸੀ ਗੁਰੂ ਗੋਬਿੰਦ ਸਿੰਘ ਜਿੱਦੋਂ ਦੀ ਗੁਰਗੋਬ ਸਿੰਘ ਜੀ ਗਏ ਨੇ ਉਹਨੂੰ ਗੁਰਗੋਬ ਸਿੰਘ ਸੇ ਮਾਰ ਕਿਹਾ ਜਾਂਦਾ ਇਹ ਗੇਟ ਉਹਨਾਂ ਦੀ ਯਾਦ ਵਿੱਚ ਉਹ ਸਾਰੇ ਗਏ ਸੀ ਯਾਨੀ ਜੈਸ ਸਿੰਘ ਜੀ ਜਦੋਂ ਜਦੋਂ ਆਪਣੇ ਮੁੱਖ ਮੰਤਰੀ ਸੀ ਪੰਜਾਬ ਦੇ ਉਦੋਂ ਇਹ ਸਾਰੇ ਗਏ ਸੀਗੇ ਪਰ ਉਹਨਾਂ ਨੇ ਸਿਰਫ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਦਰਸਾਉਣ ਦੇ ਲਈ ਇਹ ਗੇਟ ਬਣਾਏ ਸੀ ਚਲਕੇ ਜਿਹੜਾ ਇਹ ਗੇਟ ਹੈ ਇਹਦੇ ਬਾਰੇ ਕੁਝ ਨਹੀਂ ਪਤਾ ਲੱਗਦਾ ਕਿ ਇਹ ਗੇਟ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਆ ਜਾਂ ਕਿਸੇ ਆਮ ਪਿੰਡ ਦਾ ਗੇਟ ਆ ਕਿਉਂਕਿ ਇਹਦੇ ਉੱਪਰ ਨਾ ਕੋਈ ਖੰਡਾ ਸਾਹਿਬ ਨਾ ਗੁਰੂ ਗੋਬਿੰਦ ਸਿੰਘ ਮਾਰਗ ਕੁਝ ਨਹੀਂ ਲਿਖਿਆ ਦੇ ਉੱਪਰ ਸੋ ਇਹਦਾ ਪਤਾ ਹੀ ਨਹੀਂ ਲੱਗਦਾ ਕਿ ਇਹ ਉਸ ਪਹਿਚਾਣ ਨੂੰ ਦੱਸਾਉਂਦਾ ਜਾਂ ਕੋਈ ਆਮ ਕਿਸੇ ਪਿੰਡ ਦਾ ਜਾਂ ਕਿਸੇ ਕਸਬੇ ਦਾ ਇਹ ਗੇਟ ਬਣਿਆ ਹੋਇਆ ਹੈ ਸੋ ਅਸੀਂ ਇਹ ਗੱਲ ਚਾਹੁੰਦੇ ਪਹਿਲੀ ਗੱਲ ਤੇ ਇਹਦੇ ਉੱਪਰੋਂ ਕਮੀਆਂ ਨੇ ਬਹੁਤ ਘਾਟਾਂ ਨੇ ਇਹਦਾ ਪਤਾ ਨਹੀਂ ਲੱਗਦਾ ਉਹ ਦਰਸਪੀਤਾ ਜਾਵੇ ਉਹ ਲਿਖਿਆ ਜਾਵੇ ਦੇ ਉੱਪਰ ਦੂਸਰੀ ਗੱਲ ਇਹ ਵੀ ਇਹ ਪੁਲ ਮਤਲਬ ਵਧੀਆ ਮਟੀਰੀਅਲ ਨਹੀਂ ਯੂਜ਼ ਕੀਤਾ ਗਿਆ ਇਹਦੇ ਵਿੱਚ ਕਦੇ ਵੀ ਮਤਲਬ ਕਹਿਣ ਦਾ ਕੋਈ ਪ੍ਰੋਬਲਮ ਇਹਦੇ ਵਿੱਚ ਆ ਸਕਦੀ ਆ ਅਸੀਂ ਪ੍ਰਸ਼ਾਸਨ ਤੋਂ ਜਿਹੜਾ ਵੀ ਸਬੰਧਤ ਅਧਿਕਾਰੀ ਆ ਜਿਹਦੇ ਅੰਦਰੇ ਬਣਿਆ ਪੁਲ ਜੇ ਬਣਿਆ ਅਸੀਂ ਉਹਨਾਂ ਤੋਂ ਇਹ ਗੱਲ ਚਾਹੁੰਦੇ ਆ ਵੀ ਇਹਦੀ ਜ਼ਰੂਰਤ ਬਾਕਸਾਰ ਲਈ ਜਾਵੇ ਜਿਹੜਾ ਹੁਣ 1 ਸਾਲ ਨਹੀਂ ਕੱਢਿਆ ਤੇ ਬਾਅਦ ਅਸੀਂ ਤਾਂ ਕੀ ਉਮੀਦ ਕਰ ਸਕਦੇ ਹਾਂ ਕਿ ਇਹ ਲੰਮਾ ਟਾਈਮ ਇਹ ਕੱਢ ਦੂਗਾ ਜਾਂ ਲੰਮਾ ਟਾਈਮ ਖੜਾ ਰਹੂਗਾ ਤੇ ਸਾਨੂੰ ਇਸ ਗੱਲ ਦੀ ਜਿਹਨੇ ਜਿਹੜੇ ਸਬੰਧਤ ਅਧਿਕਾਰੀ ਨੇ ਜਿਨ੍ਹਾਂ ਦੇ ਦੇਖਰੇਖ ਹੇਠੇ ਪੜਿਆ ਉਹਨਾਂ ਤੱਕ ਜਰੂਰ ਇਹ ਗੱਲ ਸਾਡੀ ਪਹੁੰਚਾਈ ਧੰਨਵਾਦ ਸੋ ਮਤਲਬ तकरीबन 1 ਸਾਲ ਹੋਇਆ ਗੇਟ ਬਣੇ ਨੂੰ ਤੇ ਇਸ ਤਰ੍ਹਾਂ ਜਿਹੜੀ ਦੇਖਾ ਜਿਹੜੀ ਪਹਿਲਾਂ ਨਹੀਂ ਗੇਟ ਦੀ ਦਿੱਕਤ ਕਿੰਨੀ ਵਧੀਆ ਸੀ ਤਾਂ ਹੁਣ ਕਿਸ ਤਰ੍ਹਾਂ ਦੇਖ ਬਹੁਤ ਜ਼ਿਆਦਾ ਫਰਕ ਆ ਜੀ 11 ਮਹੀਨੇ ਹੋ ਗਏ 1 ਸਾਲ ਮਤਲਬ 1 ਸਾਲ ਵੀ ਪੂਰਾ ਕੰਪਲੀਟ ਨਹੀਂ ਹੋਇਆ ਪਿਛਲੇ ਸਾਲ ਜੁਲਾਈ 2023 ਦੇ ਵਿੱਚ ਤੇ ਹੁਣ ਦੇਖ ਲਓ ਇਸ ਟਾਈਮ ਅੱਜ 28 ਜੂਨ 2024 ਆ ਇੱਕ ਸਾਲ ਵੀਰ ਪੂਰਾ ਨਹੀਂ ਹਾਲ ਤੱਕ ਹੋਇਆ ਤੇ ਆਪਾਂ ਇਹ ਕੱਲ ਕਿਵੇਂ ਕਹਿ ਦਈਏ ਵੀ ਇਹ ਬਹੁਤ ਲੰਬਾ ਸਮਾਂ ਹੈ ਇਹਦੀ ਆਪਾਂ ਜਿਹੜੇ ਪਹਿਲੇ ਗੇਟ ਦੇ ਮੁਕਾਬਲੇ ਜਿਹੜਾ ਪਹਿਲਾ ਗੇਟ ਸੀ ਉਹ 50 55 ਸਾਲ ਖੜਾ ਰਿਹਾ ਤੇ ਇਹਦੀ ਅਸੀਂ ਕੀ ਉਮੀਦ ਰੱਖ ਸਕਦੇ ਆ ਵੀ ਇਹ 50 55 ਸਾਲ ਕੱਢ ਦੂਗਾ ਸਾਨੂੰ ਤਾਂ ਲੱਗਦਾ ਨਹੀਂ ਵੀ 10 ਸਾਲ ਵੀ ਕੱਢੂਗਾ ਇਹ ਸੋ ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ਪਹਿਲੀ ਗੱਲ ਤਾਂ ਇੰਨਾ ਪੈਸਾ ਚਾਹੇ ਸਰਕਾਰ ਦਾ ਲਾ ਲਓ ਜਾਂ ਪਬਲਿਕ ਦਾ ਲਾ ਲਓ ਟੈਕਸ ਦੇ ਰੂਪ ਵਿੱਚ ਪੈਸਾ ਗਿਆ ਆ ਇਹਦੇ ਪਰ ਇੰਨਾ ਪੈਸਾ ਇਨਵੈਸਟ ਕਰਨ ਦੀ ਕੀ ਲੋੜ ਸੀ ਸੋ ਸਹੀ ਗੱਲ ਅਸੀਂ ਇਹ ਗੱਲ ਬਿਲਕੁਲ ਮਤਲਬ ਉਹ ਸ਼ਖਸ ਸਰਦਾਰ ਵੀ ਨਕੀਦੀ ਕਰਨੀ ਇਸ ਗੱਲ ਦੀ ਵੀ ਇਹ ਬਹੁਤ ਮਾੜਾ ਮਟੀਰੀਅਲ ਵਰਤਿਆ ਗਿਆ ਔਰ ਮਾੜਾ ਇਸਦੇ ਪਰ ਮਤਲਬ ਕਿਤੇ ਇਹ ਕੋਦੇ ਮਤਲਬ ਮਾੜਾ ਦੇਖ ਕੇ ਕਿਸੇ ਦਾ ਨੁਕਸਾਨ ਕਰ ਸੌਦਾ ਕੋਡ ਜੀ ਅਫਤਾਨਾ ਨੰਨਪੁਰ ਜੀ ਕੀ ਗੱਲ ਚਾਹੁੰਦੇ ਹੋ ਪਹਿਲਾਂ ਤੁਸੀਂ ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੇਟ ਦੀ ਗੱਲਬਾਤ ਕੀਤੀ ਸੀ ਪਹਿਲਾਂ ਗੇਟ ਜਿਹੜਾ ਇੱਕ ਬਹੁਤ ਮੂਰੇ ਬਣਾਇਆ ਗਿਆ ਸੀ ਬਹੁਤ ਵਧੀਆ ਦੇਖ ਸੀ ਦੇਖਣ ਦੇ ਵਿੱਚ ਪਰ ਲੇਕਿਨ ਹੁਣ ਉਸ ਨੂੰ ਕਿਉਂਕਿ ਕਾਫੀ ਉਹ ਟਰਾਲਿਆਂ ਦੇ ਨਾਲ ਵੱਜ ਕੇ ਟੁੱਟਦਾ ਰਿਹਾ ਵਾ ਕਾਫੀ ਅਸੀਂ ਰਿਪੇਅਰ ਵੀ ਕੀਤੀ ਗਈ ਆ ਫਿਰ ਨਵਾਂ ਬਣਾ ਦਿੱਤਾ ਗਿਆ ਨਵੀਂ ਸਾਰੀ ਕੀਤੀ ਗਈ ਆ ਪਹਿਲਾਂ ਕਿਸ ਤਰ੍ਹਾਂ ਦੀ ਸੀ ਰਿੰਕੂ ਪਹਿਲਾਂ ਜਿਹੜਾ ਗੇਟ ਸੀਗਾ ਜਿੱਦਾਂ ਬਾਈ ਜੀ ਨੇ ਪਹਿਲਾਂ ਦੱਸਿਆ ਵੀ ਉਹ 50 52 ਸਾਲ ਕੱਢ ਗਿਆ ਹਾਲਾਂਕਿ ਇੱਥੇ ਕੰਟੇਨਰ ਹੱਬਾ بڑے بڑے ਕੰਟੇਨਰ ਵੀ ਉਹਦੇ ਵਿੱਚ ਵੱਜਦੇ ਰਹੇ ਉਹ ਥੋੜਾ ਟਿਰਦਾ ਰਿਹਾ ਪਰ ਸਰੀਆ ਉਹਨੇ ਤਾਂ ਬਹੁਤ ਮਜ਼ਬੂਤ ਪਾਇਆ ਸੀ ਕਿਉਂਕਿ ਜਦੋਂ ਟਾਇਆ ਸੀ ਘਾਇਓ ਦੀ ਜੇ ਆਪਾਂ ਲਾਈਵ ਦਿਖਾਏ ਆ ਲੋਕਾਂ ਨੂੰ ਸਾਰਾ ਉਹ ਉਹ ਬਹੁਤ ਮਜ਼ਬੂਤ ਸੀਗਾ ਇਹਦੇ ਵਿੱਚ ਪਤਾ ਨਹੀਂ ਅੰਦਰਲੇ ਮਟੀਰੀਅਲ ਦਾ ਪਤਾ ਨਹੀਂ ਪਰ ਜਿਹੜਾ ਬਾਹਰਲਾ ਮਟੀਰੀਅਲ ਹੈ ਲੋਕਾਂ ਨੂੰ ਦਿਖ ਰਿਹਾ ਇਹਦੇ 10 ਡਾ ਚੁੱਕੇ ਨੇ ਪਹਿਲਾਂ गिरਣ ਲੱਗੀਆਂ ਹੋਈਆਂ ਨੇ ਪਰ ਮੈਨੂੰ ਇੱਕ ਗੱਲ ਦੀ ਹੈਰਾਨੀ ਇਸ ਕਰਕੇ ਆ ਜਾਂਦੀ ਹੈ ਕਈ ਵਾਰੀ ਇਹ ਸ਼ਿਕਬਾਸ਼ਕਾਤ ਵੀ ਹੁੰਦੇ ਕੋਈ ਪਿਛਲੀ ਸਰਕਾਰਾਂ ਰਹੀਆਂ ਕਾਲੀ ਦਲ ਦੀ ਸਰਕਾਰ ਰਹੀ ਉਦੋਂ ਅਸੀਂ ਬੜੇ ਤਰਲੇ ਕੱਢ ਕੇ हट ਗਏ ਲਾਈਵ ਕਰਕੇ हट ਗਏ ਨਿਊਜ਼ਾਂ ਪਾ ਪਾ ਕੇ हट ਗਏ ਉਦੋਂ ਗੇਟ ਉੱਤੇ ਚੱਕੇ ਨਹੀਂ ਪਹਿਲਾਂ ਤੋਂ ਚੱਕਣ ਦੀ ਸਮੱਸਿਆ ਰਹੀ ਜਦੋਂ ਚੱਕਿਆ ਜਿਆ ਉਹ ਦੰਨਰਾ ਪਲਾ ਕੇ ਠੇਕੇਦਾਰਾਂ ਨੇ ਬਣਾਤਾ ਪੂਰੇ ਦਿਨਾਂ ਦੀ ਮਿੱਟੀ ਇਹਨੂੰ ਇਹਦੇ ਪੂਰਾ 1 ਸਾਲ ਨਹੀਂ ਹੋਇਆ ਪਰ ਇਹ ਸਾਰੇ ਪਾਸੇ ਤਿਰ ਗਿਆ ਇਹਦੀਆਂ ਚੈਨਾਂ ਬੜੇ-ਬੜੀਆਂ ਨੇ ਕਿੱਲੂ-ਕਿੱਲੂ ਦੀਆਂ ਚੈਨਾਂ ਨੇ ਵੀ ਜੇ ਕਿਤੇ ਉੱਤੋਂ ਗਿਰ ਕੇ ਜਿੰਨੇ ਤੜਗੀਆਂ ਉੱਤੋਂ ਗਿਰੀਆਂ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਔਰ ਕਾਹੀ ਨਾ ਕੀਆ ਇੱਥੇ ਦੇ ਜਿਹੜੇ ਕੌਂਸਲਰ ਸਾਹਿਕਾ ਨੇ ਹੋਣ ਨੇ ਆਉਣ ਵਾਲੇ ਹੋਣਗੇ ਜਾਂ ਇੱਥੇ ਦੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸੰਬੰਧਿਤ ਮਹਿਕਮਾ ਜਾਂ ਸਰਕਾਰ ਆ ਉਹਨਾਂ ਨੂੰ ਇਹ ਜ਼ਰੂਰ ਧਿਆਨ ਦੇ ਤੋਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਬਹੁਤ ਮਾੜੀ ਕੰਡੀਸ਼ਨ ਹੈ ਗੇਟ ਦੀ ਇਹਨੂੰ ਲੋਕਾਂ ਦੀ ਮੰਗ ਆ ਵੀ ਇਹਨੂੰ ਉਹੀ ਤਰ੍ਹਾਂ ਜਿਹੜੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਪੂਰੇ ਪੰਜਾਬ ਦੇ ਨਕਸ਼ੇ ਦੇ ਉੱਤੇ ਜੇ ਗੇਟ ਬਣੇ ਨੇ ਉਹੀ ਦੇਖੋ ਹੋਣੀ ਚਾਹੀਦੀ ਆ ਉਸ ਵਕਤ ਹੀ ਮੌਕੇ ਤੇ ਗੱਲ ਕੀਤੀ ਗਈ ਸੀ ਕਿ ਜਿਹੜਾ ਇਹ 게ਟ ਆ ਡਿੱਟੋ ਬਣਾਇਆ ਜਾਏਗਾ ਸੇਮ 게ਟ ਬਣਾਇਆ ਜਾਏਗਾ ਉਸ ਵਕਤ ਵੀ ਕਾਫੀ ਜੀ ਇੰਟਰ ਚਰਿਆ ਵਾ ਪਰ ਲੋਕਾਂ ਨੇ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਤਾਂ ਇੱਥੇ ਇੱਕੋ ਹੀ ਗੱਲ ਜਾਣਦਾ ਵੀ ਜਦੋਂ ਵੋਟਾਂ ਆਉਂਦੀਆਂ ਨੇ ਉਹਦਾ ਭਾਵੇਂ ਕੌਂਸਲਰਾਂ ਦੀਆਂ ਵੋਟਾਂ ਦੇ ਉੱਤੇ 73 ਲੱਖ ਰੁਪਈਆ ਖਰਚ ਆ ਜਾਂਦਾ ਪਰ ਜਦੋਂ ਮੁੱਦਿਆਂ ਦੀ ਗੱਲ ਹੁੰਦੀ ਆ ਫੇਰ ਕੋਈ ਇੱਥੇ ਸਮਝ ਨਹੀਂ ਆਉਂਦੀ ਵੀ ਉਹ ਲੋਕ ਕਿਉਂ ਪਰੇ ਹੋ ਜਾਂਦੇ ਆ ਕਿਉਂਕਿ ਜਿਹੜਾ ਹਾਈਵੇ ਨਿਕਲ ਆ ਇਹਦੇ ਜਿੱਥੇ-ਜਿੱਥੇ ਪੁਲਾਂ ਦੀ ਲੋੜ ਸੀਗੀ ਲੋਕਾਂ ਨੇ ਕੌਂਟੀ ਦੇ ਅੱਗੇ ਕੋਈ ਡਿਮਾਂਡ ਨਹੀਂ ਰੱਖੀ ਬੜੀ ਦੂਰ-ਦੂਰ ਸਾਡੇ ਘੱਟ ਬਣੇ ਹੋਏ ਨੇ ਪਰ ਜਦੋਂ ਇਹ ਗੇਟ ਨਹੀਂ ਬਣਿਆ ਇੱਥੇ ਕਿਸੇ ਨੇ ਆ ਕੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਵੀ ਕਿਹੜਾ ਮਟੀਰੀਅਲ ਲਾ ਰਹੇ ਹੋ ਇਹਦੀ ਕੀ ਦੇਖਾ ਉਹਦੇ ਰੋਕੇ ਜਾ ਸਕਦਾ ਸੀ ਜਿਹੜੀਆਂ ਆਹ ਤੇ ਇੰਨਾ ਲੱਗਿਆ ਉਹ ਵੀ ਟੈਲਾ ਮੰਗਾ ਕੇ ਲੰਮਾ ਚਾਹੁੰਦੀ ਅਸੀਂ ਪਰ ਨਹੀਂ ਉਹਨਾਂ ਨੇ ਕੰਮ ਨਵੇਂਣ ਦੀ ਕੀਤੀ ਲੋਕਾਂ ਨੇ ਕਿਹਾ ਲੋਕਾਂ ਦਾ ਮਤਲਬ ਹੁੰਦਾ ਇਹ ਵੀ ਆਪਾਂ ਕੀ ਲੈਣਾ ਹੁਣ ਅਸੀਂ ਵੀ ਤਾਂ ਆਪਾਂ ਸਾਰੇ ਪੱਤਰਕਾਰ ਹੀ ਆ ਸਾਡਾ ਕੰਮ ਤਾਂ ਰੌਲਾ ਪਾਉਣੇ ਆ ਅਸੀਂ ਬਣਾਉਤ ਨਹੀਂ ਸਕਦੇ ਕੁਝ ਸਾਡਾ ਕੰਮ ਰੌਲਾ ਪਾਉਣਾ ਸੀ ਪਹਿਲਾਂ ਵੀ ਰੌਲਾ ਪਾਇਆ ਪਰ ਹੁਣ ਵੀ ਰੌਲਾ ਪਾਉਣਾ ਵੀ ਜਿਹੜਾ ਇਹ ਗੇਟ ਆ ਇਹ ਸਬੰਧਤ ਜਿਹੜੇ ਵੀ ਮਹਿਕਮੇ ਨਾਲ ਇਹਦੇ ਹੈਗੇ ਆ ਜਾਂ ਜਿਹੜੇ ਠੇਕੇਦਾਰਾਂ ਨੇ ਜਿਨ੍ਹਾਂ ਨੇ ਕਟੀਆਂ ਮਟੀਰੀਅਲ ਲਾਇਆ ਲੋਕਾਂ ਦੀ ਮੰਗ ਆ ਅਸੀਂ ਆਪਣੇ ਕੋਲ ਨਹੀਂ ਕਹਿੰਦੇ ਲੋਕਾਂ ਦੀ ਮੰਗ ਆ ਕਿ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਔਰ ਟੋਲ ਜਿਹੜੀ ਉਹੀ ਲੱਗਣੀ ਚਾਹੀਦੀ ਆ ਕਿਉਂਕਿ ਜੇ ਸੰਹਾਰ ਦੀ ਪਛਾਣ ਗੁਰੂ ਗੋਬਿੰਦ ਸਿੰਘ ਮਾਰਗ ਕਰਕੇ ਗੁਰੂ ਸਾਹਿਬ ਦੇ ਇਹ 300 ਪ੍ਰਾਪਤ ਧਰਤੀ ਆ ਕਿਉਂਕਿ ਜੇ ਸਾਹਨੇ ਵਾਲ ਪਰਲੇ ਪਾਸੇ ਦੇਖੀਏ ਗੁਰਦੁਆਰਾ ਘੇਰਾ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ ਇੱਧਰ ਦੇਖਦੇ ਆ ਅਨੰਦਪੁਰ ਗੁਰਦੁਆਰਾ ਸ੍ਰੀ ਰੇਨੂ ਸਾਹਿਬ ਇੱਥੇ ਹੁੰਦੇ ਮਹਾਰਾਜ ਅੱਹ ਟੱਪਾ ਸਾਹਿਬ ਗੁਰਦੁਆਰਾ ਸੋਮਾ ਸਾਹਿਬ ਫਿਰ ਇੱਥੋਂ ਆਲਮਗੀਰ ਰਾਏਕੋਟ ਦੱਖਣ ਦੇਂ ਦੇੜਵੰਦ ਮਹਾਰਾਜ ਇਸੇ ਰਸਤੇ ਤੋਂ ਗੁਜ਼ਰੇ ਨੇ ਪਰ ਬੜੀ ਸਾਨੂੰ ਇਹ ਗੱਲ ਕਹਿੰਦੇ ਨੂੰ ਬੜਾ ਮਹਿਸੂਸ ਹੁੰਦਾ ਵੀ ਜਿਵੇਂ ਕਿਸੇ ਪਿੰਡ ਦੇ ਕਿਸੇ ਵਧੀਆ ਅਮੀਰ ਪਿੰਡ ਨੇ ਬਣਵਾਇਆ ਹੋਵੇ ਗੇਟ ਇਹ ਇਹ ਆ ਇਹ ਲੋਕਾਂ ਦੇ ਟੈਕਸ ਦਾ ਪੈਸਾ ਆ ਤੇ ਇਹ ਇਹਨੂੰ ਉਹੀ ਦੇਖ ਕੇ ਨਹੀਂ ਦਿੱਤੀ ਇਹ ਕਹਿੰਦੇ ਬਣਾਇਆ ਜਾ ਰਿਹਾ ਕਿਉਂਕਿ ਜਿਹਦੇ ਲੋਕਾਂ ਦਾ ਪੈਸਾ ਆ ਤੇ ਠੇਕੇਦਾਰਾਂ ਨੇ ਆਪਣੀਆਂ ਜੇਬਾਂ ਭਰ ਲਈਆਂ ਤੇ ਜਿਹੜੀ ਜਿਹੜੇ ਵੀ ਵਿੱਚ ਸੰਵਧਨ ਬੰਦੇ ਨੇ ਸਿੱਕੇ ਵੀ ਲਾ ਕੇ ਇਹ ਵੀ ਇਹਨੂੰ ਖੜਾ ਕਰਕੇ ਬੱਸ ਕਿਉਂਕਿ ਲੋਕਾਂ ਦੀ ਮੰਗ ਆ ਵੀ ਇਹਨੂੰ ਉਹੀ ਦੇਖ ਦਿੱਤੀ ਜਾਵੇ ਵੀ ਜੇਕਰ ਇਹ ਨਹੀਂ ਕੁਝ ਸਮੇਂ ਦੇ ਵਿੱਚ ਕਿਸੇ ਨੇ ਇਹਦੇ ਵੱਲ ਹੀ ਧਿਆਨ ਦਿੱਤਾ ਤਾਂ ਇਹ ਵੀ ਜਿਹੜੀ ਲੋਕ ਆ ਮੈਨੂੰ ਲੱਗਦਾ ਉਹ ਮੂਵਮੈਂਟ ਤੇਜ਼ ਕਰ ਦੇਣਗੇ ਦੇਖਣ ਜੋ ਗੱਲ ਇਹ ਕਿ ਮਤਲਬ ਜਿਹੜੇ ਇਸ ਤਰ੍ਹਾਂ ਦੇ ਗੇਟ ਮਤਲਬ ਉਸ ਸਮੇਂ ਦੇ ਹਿਸਾਬ ਨਾਲ ਪਹਿਲਾਂ ਪੰਜ ਗੇਟ ਬਣਾਏ ਗਏ ਸੀ ਤੇ ਉਹ ਅੱਜੋ ਵੀ ਉਸੇ ਤਰ੍ਹਾਂ ਮੌਜੂਦ ਨੇ ਪਰ ਸਾਹਨੇ ਵਾਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਮਤਲਬ ਜਿਹੜੇ ਗੱਲ ਇਹ ਹੀ ਆ ਗਈ ਨਾ ਵੀ ਪਹਿਲਾ ਗੇਟ ਸੀਗਾ ਆਪਣਾ ਮੇਨ ਚੌਕ ਦੇ ਵਿੱਚ ਆ ਗਿਆ ਸੀ ਲੋਕਾਂ ਨੇ ਬੜੀ ਕਰਲੇ ਤੁਸੀਂ ਮੈਂ ਤੁਹਾਨੂੰ ਦੱਸੀ ਤੇ ਜਾਣਾ ਵੀ ਬੜੇ ਲਾਈਵ ਕੀਤੇ ਬੜੀਆਂ ਫੋਟੋਆਂ ਫੇਚ ਨਾਲ ਤਸਵੀਰਾਂ ਲਾਈਆਂ ਚਲੋ ਧਿਆਨ ਦਾ ਪਰ ਹਣ ਵੀ ਇਹ ਗੇਟ ਦੀ ਜਿਹੜੀ ਕੰਡੀਸ਼ਨ ਆ ਆਪਾਂ ਤਾਂ ਆਪਣਾ ਮੇਨ ਫੋਕਸ ਤਾਂ ਉਹਦੇ ਵੀ ਇਹ ਤੇਰ ਚੁੱਕਿਆ ਸਾਰਾ ਵਾਲਦਾਰਿਓ ਠੀਕ ਆ ਠੀਕ ਆ ਥੋੜਾ ਉੱਚਾ ਬਣ ਗਿਆ ਪਰ ਤੇਰ ਚੁ ਮੇਟਰੀ ਮੰਗਮੀ ਉਹੀ 게ਟ ਹੋਣਾ ਚਾਹੀਦਾ ਉਹੀ ਦੇਖੋਣਾ ਚਾਹੀਦਾ ਕਿਉਂਕਿ ਆ ਸਾਹਮਣੇ ਆਪਣੇ GT ਰੋਡ ਆ ਸੇਸ ਸੂਰੀ ਮਾਰਗਾ ਦਿੱਲੀ ਤੋਂ ਅਮਰਸਾ ਅਮਰਸਾ ਤੋਂ ਦਿੱਲੀ ਮੰਨ ਜੇ ਇੱਥੇ ਬਸਾਂ ਤੇ ਲੋਕ ਗੁਜ਼ਰਦੇ ਆ ਤਾਂ ਉਹਨਾਂ ਨੂੰ ਪਹਿਚਾਣ ਕਿਸੇ ਨਗਰ ਦੀ 게ਟ ਕਰਕੇ ਆ ਇਹ ਇਹ ਹਰੇਕ ਪਿੰਡ ਦੇ ਵਿੱਚ ਥੋੜੀ ਆ ਜੇ ਹਰੇਕ ਸ਼ਹਿਰ ਦੇ ਵਿੱਚ ਇਹ ਤਾਂ ਕਿਤੇ ਕਿਤੇ ਉਹ ਧਰਵਾ ਸਮਾਨ ਜਿੱਥੇ ਇਹ 게ਟ ਬਣੇ ਨੇ ਅਸੀਂ ਸਾਹਮਣੇ ਵਾਲੇ ਦੇ ਲੋਕ ਜਾਂ ਸਾਡੇ ਇਰਦ ਗਿਰਦ ਆਸ-ਪਾਸ ਦੇ ਭਾਗਾਂ ਉਹਨਾਂ ਜਿੱਥੇ ਇਹ 게ਟ ਬਣਿਆ ਇਹਦੀ ਪਹਿਚਾਣ ਬਣੀ ਆ ਪਰ ਹੁਣ ਮਸਲਾ ਤਾਂ ਹੈ ਵੀ ਸੰਬੰਧਿਤ ਲੋਕਾਂ ਨੂੰ ਸੰਬੰਧਿਤ ਸਰਕਾਰ ਨੂੰ ਸੰਬੰਧਿਤ ਅਧਿਕਾਰੀਆਂ ਨੂੰ ਜਿਹੜੇ ਇਹਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ ਉਹਨਾਂ ਨੂੰ ਇਹਦੀ ਨਗਾਰਾ ਤੋਂ ਜਿਹੜਾ ਮਟੀਰੀਅਲ ਆ ਇਹ ਪੱਟ ਕੇ ਦੁਬਾਰਾ ਲਾਇਆ ਜਾਣਾ ਚਾਹੀਦਾ ਔਰ ਉਹੀ ਦੇਖ ਦੇਣੀ ਚਾਹੀਦੀ ਅੱਗੇ ਸੋ ਜਿਸ ਨਾਲ ਗੱਲਬਾਤ ਕੀਤੀ ਹੈ ਮੈਂ ਤੁਹਾਨੂੰ ਨਾਲ ਵੀ ਦੱਸਣਾ ਕਿ ਜਿਹਨੂੰ ਪਹਿਲਾਂ ਵਾਲੇ ਗੇਟ ਦੀਆਂ ਤਸਵੀਰਾਂ ਵੀ ਦਿਖਾਵਾਂਗਾ ਤੇ ਹੁਣ ਵਾਲੇ ਗੇਟ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਗੇਟ ਬਣਾਇਆ ਗਿਆ ਜਦੋਂ ਇਹ ਗੇਟ ਨੂੰ तकरीबन 11 ਮਹੀਨੇ ਹੋਈ ਨੇ ਜਦ ਗੇਟ ਬਣੇ ਨੂੰ ਜਿਹੜੀਆਂ ਉਹਦੀਆਂ ਅ ਟਾਈਲਾਂ ਜਿਹੜੇ ਟਰੇਡਾ ਵੀ ਆ ਗਈਆਂ ਲੇਕਿਨ ਉਸ ਵਕਤ ਮੌਕੇ ਦੇ ਜੋ ਲੋਕਸੀ ਤਾਂ ਹੋ ਸਕਤੇ ਕਹਿਆ ਜਾਂਦਾ ਸੀ ਕਿ ਇਸ ਨੂੰ ਵਧੀਆ ਇੱਕ ਦਿੱਸ਼ ਦੇਆ ਜਾਏਗਾ ਕਿ ਲਾਈਟਿੰਗ ਵਧੀਆ ਕੀਤੀ ਜਾਏਗੀ ਇਸ ਨੂੰ ਵਧੀਆ ਤਰੀਕੇ ਨਾਲ ਵਧੀਆ ਬਣਾਇਆ ਜਾਏਗਾ ਤਾਂ ਕਿ ਜੋ ਲਾਈਟਾਂ ਦੇ ਨਿਸ਼ਾਨ ਛੱਡੇ ਗਏ ਆ ਪਾਣੀ ਦੀ ਨਿਕਾਸੀ ਵਾਲਾ ਕੋਈ ਨਹੀਂ ਵੀ ਉੱਤੇ ਕਿਵੇਂ ਆ ਪਾਣੀ ਖੜਦਾ ਜਾਂ ਕੀ ਆ ਆ ਲਾਈਟਾਂ ਦਾ ਕੋਈ ਲਾਈਟ ਨਹੀਂ ਲੱਗੀ ਹੋਈ ਇੱਥੇ ਹਨੇਰਾਂ ਨੇ ਉੱਥੇ ਜਿਹੜਾ ਲਾਈਟਾਂ ਨੇ ਨਗਰ ਪੰਚਾਇਤ ਦੀਆਂ ਆ ਲੈਟਨ ਜਿਹੜੀਆਂ ਲੱਗੀਆਂ ਹੋਈਆਂ ਨੇ ਪਰ ਜਿਹੜੀਆਂ ਉੱਥੇ ਲੱਗਣੀਆਂ ਇਹਦੀਆਂ ਕਟੀਆਂ ਮਟੀਰੀਅਲ ਦੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਜੂ ਕੰਦਾ ਵੀ ਆ ਦੇ ਆ ਦੇ ਆ ਆ ਦੇਖੋ ਜਿਹੜੀਆਂ ਟਾਈਲਾਂ ਨੇ ਜਿਹੜੀਆਂ ਇਹ ਗਿਰ ਚੁੱਕੀਆਂ ਨੇ ਆਹ ਦੀ ਕੰਡੀਸ਼ਨ ਦੇਖ ਲਓ ਇਹ ਥੱਲੇ ਤੁਰਨਾ ਸ਼ੁਰੂ ਹੋ ਗਿਆ ਇਹ ਉੱਪਰ ਤੱਕ ਜਾਏਗਾ ਇਹ ਮੇਰੇ ਖਿਆਲ ਨਾਲ 2.5 ਕਿਲੋ ਦੀ ਟਾਈਲ ਆ ਜੇ ਉਤੋਂ गिर ਕੇ ਕਿਸੇ ਦੇ ਵੀ ਲੱਗੀ ਕਿਸੇ ਦਾ ਵੀ ਜਾਨੀ ਨੁਕਸਾਨ ਜਾਨੀ ਮਲੀ ਨਸਾਨ ਹੋ ਸਕਦਾ ਫੜੀ ਪਤਾ ਨੇ ਇੱਕ ਮਿੰਟ ਆਹ ਜਿਹੜੀਆਂ ਆਹਗਾ ਦੀਆਂ ਬੈਕ ਆ ਜਿਹੜੀਆਂ ਨੂੰ ਉਹ ਆਹ ਆ ਟਾਈਲ ਲਗਾਇਆ ਜਾਂ ਨਾ ਆ ਇਦਾਂ ਦੀਆਂ ਉਧਰਲੇ ਪਾਸੇ ਵੀ ਕਿਹੜੀਆਂ ਪਈਆਂ ਨੇ ਸਾਰੀਆਂ ਸੋ ਇਸ ਕਰਕੇ ਲੋਕਾਂ ਦੀ ਮੰਗ ਆ ਵੀ ਇਹ ਜਿਹੜੀਆਂ ਇਹ ਬਣਿਆ ਹੋਇਆ ਗੇਟ ਆ ਇਹ ਦਵਾਰਾ ਟੁੱਟਣਾ ਸ਼ੁਰੂ ਹੋ ਗਿਆ ਸੋ ਲੋਕਾਂ ਦੀ ਪੁਰਜ਼ੋਰ ਬੇਨਤੀਆਂ ਸਬੰਧਤ ਮਹਿਕਮੇ ਨੂੰ ਸਰਕਾਰ ਨੂੰ ਕਿ ਉਸ ਸਮੇਂ ਵੀ ਇਹਦੇ ਕੋਈ ਨਾ ਕੋਈ ਐਸਾ ਹੈਪਨ ਹੋ ਜੇ ਕੋਈ ਤਾਂ ਜੋ ਬਾਅਦ ਪਸਤਾਵਾ ਪਵੇ ਇਸ ਕਰਕੇ ਉਹੀ ਦੇਖੋਣੀ ਚਾਹੀਦੀ ਆ ਉਹੀ ਗੇਟ ਹੋਣਾ ਚਾਹੀਦਾ ਕੱਟੀਆਂ ਮਟੀਰੀਅਲ ਜਿਹੜਾ ਲਾਇਆ ਵਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਬਿਲਕੁਲ ਆਪਾਂ ਗੱਲਬਾਤ ਜਿਸ ਤਰ੍ਹਾਂ ਕੀਤੀ ਹੈ ਕਿ ਆਪਾਂ ਕਰਨ ਅੰਦਪੁਰੀ ਨਾਲ ਜੁੜੇ ਸੀਗੇ ਆਪਾਂ ਗੇਟ ਜਿਹੜੇ ਮੈਂ ਖੰਦਾਛਾ ਚੁੱਕਿਆ ਕਿ ਪਹਿਲਾਂ ਜਿਹੜੀ ਗੇਟ ਦੀਆਂ ਤਸਵੀਰਾਂ ਨੇ ਕਿਸ ਚੁੱਕ ਦੇ ਨਾਲ ਹਨ ਗੇਟ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਰਤਾਂ ਜਿਹੜਾ ਝੁਕਿਆ ਪਿਆ ਵਾ ਜਿਸ ਦੇ ਜਿਹੜੇ ਪਲੇਟਾਂ ਲਾਈਆਂ ਉਹ ਵੀ ਕਾਫੀ ਜੜੀਆਂ ਤਰੇੜਾਂ ਆ ਚੁੱਕੀਆਂ ਨੇ ਹੋਰ ਵੀ ਜਿਹੜ ਇਦੇ ਨਾਲ-ਨਾਲ ਜਿਹੜਾ ਕਿ ਪਹਿਲਾ ਪਹਿਲਾ ਵਾਲਾ ਕੀ ਸੀ ਉਹ ਖੰਡਾ ਸਾਹਿਬ ਔਰ ਇੱਕ ਲਿਖਾ ਸੀ ਜੋ ਵੀ ਗੁਰਗਮ ਸਿੰਘੀ ਮਾਰਗ ਜੋ ਕਿ ਇਸ ਮਾਰਗ ਨੂੰ ਦਰਸਾਉਂਦਾ ਕਿ ਸਹਿਬ ਸ੍ਰੀ ਗੁਰੂ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਮਾਰਗ ਦੇ ਵਿੱਚ ਤੇ ਨਿਕਲੇ ਤਾਂ ਇਸ ਜਿਹੜਾ ਗੇਟ ਸੀ ਇਸ ਤਿਕਾ ਜਿਹੜਾ ਪਹਿਚਾਣ ਸਿਸਾਨੇ ਵਾਲੀ ਉਸੇ ਤਰ੍ਹਾਂ ਹੀ ਹੋਰ ਅਸੀਂ ਮੁੱਦੇ ਤੇ ਲਾਈਵ ਹੋਵਾਂਗੇ ਤਾਂਤਾ ਜੀ ਸਾਨੂੰ ਜੋ ਜੋ ਜੇ ਤੁਹਾਡਾ ਆਪਣਾ ਰਿਪੋਰਟਰ ਵਰਿੰਦਰ ਸਿੰਘ ਕੈਮਰਾਮੈਨ ਕੁਚਾਰਨ ਸਿੰਘ ਜੀ ਪਾ ਦੇ ਨਾਲ